ਥਾਣਾ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਦੇ ਵੱਲੋਂ ਬਜ਼ੁਰਗ ਦੰਪਤੀ ਦੇ ਮਕਾਨ ਤੇ ਕਬਜ਼ਾ ਕਰਨ ਵਾਲੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਇਨਸਾਫ ਦਿੱਤਾ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਏਸੀਪੀ ਈਸਟ ਸੁਮਿਤ ਸੂਦ, ਜਿਨ੍ਹਾਂ ਦਾ ਕਹਿਣਾ ਹੈ ਕਿ ਬੀਤੇ ਕੱਲ੍ਹ ਇੱਕ ਬਜ਼ੁਰਗ ਦੰਪਤੀ ਨਰਿੰਦਰ ਸਿੰਘ, ਜਿਨ੍ਹਾਂ ਦੀ ਉਮਰ ਚੁਹੱਤਰ ਸਾਲ ਦੀ, ਉਹਨਾਂ ਵੱਲੋਂ ਗੁਹਾਰ ਲਗਾਈ ਗਈ ਕਿ ਉਹਨਾਂ ਦੇ ਮਕਾਨ ਤੇ ਇੱਕ ਭੂ ਮਾਫੀਆ ਦੇ ਵੱਲੋਂ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਮਕਾਨ ਦੇ ਵਿੱਚੋਂ ਧੱਕੇ ਦੇ ਨਾਲ ਬਾਹਰ ਕੱਢ ਕੇ ਮਕਾਨ ਤੇ ਕਬਜ਼ਾ ਕਰ ਲਿਆ ਗਿਆ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਥਾਣਾ ਪੁਲਿਸ ਦੇ ਵੱਲੋਂ ਫੌਰੀ ਤੌਰ ਤੇ ਬਜ਼ੁਰਗ ਦੀ ਸ਼ਿਕਾਇਤ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ। ਏਸੀਪੀ ਦਾ ਕਹਿਣਾ ਹੈ ਕਿ ਮੁਲਜ਼ਮ ਦੇ ਖਿਲਾਫ ਪਹਿਲਾਂ ਵੀ ਕੁਝ ਮਾਮਲੇ ਦਰਜ ਨੇ, ਜਿਨ੍ਹਾਂ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ। ਏਸੀਪੀ ਸੁਮਿਤ ਦਾ ਇਹ ਕਹਿਣਾ ਹੈ ਕਿ ਜੇ ਕੋਈ ਵੀ ਵਿਅਕਤੀ ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਕਰਦਾ, ਡਰਾਉਂਦਾ, ਧਮਕਾਉਂਦਾ ਹੈ ਤਾਂ ਉਹ ਵਿਅਕਤੀ ਉਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ ਤੇ ਉਹਨਾਂ ਨੂੰ ਇਨਸਾਫ ਵੀ ਦਿਵਾਇਆ ਜਾਵੇਗਾ।
ਸਰ, ਜਿਹੜੀ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਪ੍ਰਾਪਰਟੀ ਮਾਮਲਿਆਂ ਦੇ ਵਿੱਚ ਇੱਕ ਤੁਸੀਂ ਬੰਦਾ ਅਰੈਸਟ ਕੀਤਾ, ਉਹਦੇ ਬਾਰੇ ਮਾੜੀ ਜਾਣਕਾਰੀ ਦਿਓ।
ਇੱਕ ਮਾਮਲਾ ਕੱਲ੍ਹ ਸਾਡੇ ਧਿਆਨ ਦੇ ਵਿੱਚ ਆਇਆ ਸੀਗਾ। ਐਸਐਚਓ ਡਿਵੀਜ਼ਨ ਸੱਤ ਜਿਹੜੇ ਸਾਡੇ ਭੁਪਿੰਦਰ ਸਿੰਘ ਜੀ ਨੇ, ਇਹਨਾਂ ਦੇ ਧਿਆਨ ਵਿੱਚ ਆਇਆ ਸੀਗਾ। ਇੱਕ ਬਜ਼ੁਰਗ ਹੈਗੇ ਨੇ ਨਰਿੰਦਰ ਸਿੰਘ ਜੀ, ਜਿਨ੍ਹਾਂ ਦੀ ਉਮਰ ਹੈ ਕਰੀਬ ਚੁਹੱਤਰ ਪਝੱਤਰ ਸਾਲ, ਤੇ ਇਹ ਇਹਨਾਂ ਨੇ ਕੱਲ੍ਹ ਥਾਣੇ ਅਪਰੋਚ ਕੀਤਾ ਕਿ ਮੇਰੇ ਮਕਾਨ ਦੇ ਉੱਤੇ ਜ਼ਬਰਦਸਤੀ ਸਾਡੇ ਪਰਿਵਾਰ ਦੇ ਨੂੰ, ਲੇਡੀਜ਼ ਨੂੰ, ਜੈਂਟਸ ਨੂੰ, ਸਾਨੂੰ ਸਾਰਿਆਂ ਨੂੰ ਘਰੋਂ ਬਾਹਰ ਕੱਢ ਕੇ ਤੇ ਮਕਾਨ ਦੇ ਉੱਤੇ ਲੌਕ ਲਗਾ ਦਿੱਤਾ। ਤੇ ਇਹ ਬੜੀ ਮਤਲਬ ਇੱਕ ਇਹੋ ਜਿਹੀ ਗੱਲ ਹੈ ਜਿਹਨੂੰ ਕਿ ਕਾ- ਨਾ ਕਾਬਲੇ ਬਰਦਾਸ਼ਤ। ਉਹਦੇ ਉੱਤੇ ਸਵਿਫਟਲੀ, ਬੜੀ ਤੇਜ਼ੀ ਨਾਲ ਇਹਨਾਂ ਨੇ ਐਕਸ਼ਨ ਕੀਤਾ ਸਾਡੇ ਐਸਐਚਓ ਸਾਹਿਬ ਨੇ, ਤੇ ਐਸਐਚਓ ਸਾਹਿਬ ਨੇ ਐਕਸ਼ਨ ਕਰਦੇ ਹੋਏ ਉਹ ਜਿਹੜਾ ਸੀਗਾ ਉੱਥੇ ਜਾ ਕੇ ਜਦੋਂ ਸਾਰੀ ਤਹਿਕੀਕਾਤ ਕੀਤੀ ਤੇ ਗੱਲ ਇਹ ਸਾਹਮਣੇ ਆਈ ਕਿ ਇੱਕ ਮੁੰਡਾ ਹੈ ਅੰਕੁਸ਼ ਚੋਪੜਾ, ਸਨ of Sanjay Chopra, ਇਹ ਗੁਰਮੇਲ ਪਾਰਕ ਟਿੱਬਾ ਥਾਣੇ ਦੇ ਏਰੀਆ ਦਾ ਰਹਿਣ ਵਾਲਾ ਹੈ। ਇਹਨਾਂ ਨੇ ਕੁਝ ਪੈਸੇ ਦਿੱਤੇ ਹੋਏ ਸੀਗੇ ਵਿਆਜ ਦੇ ਉੱਤੇ ਨਰਿੰਦਰ ਸਿੰਘ ਦੇ ਲੜਕੇ ਨੂੰ। ਵਿਆਜ ਕੀ ਸੀ ਕਿਸੇ ਨੂੰ ਨਹੀਂ ਪਤਾ, ਬਸ ਪੈਸੇ ਦਿੱਤੇ, ਖਾਲੀ ਕਾਗਜ਼ਾਂ ਤੇ ਸਾਈਨ ਕਰਾ ਲਏ, ਤੇ ਕੱਲ੍ਹ ਸ਼ਾਮ ਕਰੀਬ ਕਰੀਬ ਪੰਜ ਸਾਢੇ ਪੰਜ ਵਜੇ ਇਹ ਉਹਨਾਂ ਨੂੰ ਘਰੋਂ ਬਾਹਰ ਕੱਢ ਕੇ ਕਹਿੰਦਾ ਕਿ ਜੀ ਮੈਂ ਤੁਹਾਡਾ ਤੁਹਾਡੇ ਮੁੰਡਿਆਂ ਨੇ ਮਕਾਨ ਮੈਨੂੰ ਲਿਖ ਕੇ ਦੇ ਦਿੱਤਾ, ਜਦੋਂ ਕਿ ਮਕਾਨ ਦਾ ਮਾਲਕ ਨਰਿੰਦਰ ਸਿੰਘ ਹੈ, ਤੇ ਮਕਾਨ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢ ਕੇ ਇਹਨੇ ਲੌਕ ਲਾ ਦਿੱਤਾ। ਜਦੋਂ ਅਸੀਂ ਇਸ ਗੱਲ ਦੀ ਪ੍ਰੋਪਰ ਤਹਿਕੀਕਾਤ ਕੀਤੀ ਤੇ ਗੱਲ ਸਾਹਮਣੇ ਆਈ ਵੀ ਇਹ ਇਹਦਾ ਪ੍ਰੀਵੀਅਸ ਹਿਸਟਰੀ ਵੀ ਅਸੀਂ ਦੇਖੀ, ਇਹ ਲੈਂਡ ਗ੍ਰੈਬਰਸ ਨੇ, ਤਹੱਸਬ ਕਰਦੇ ਨੇ ਲੋਕਾਂ ਦੇ ਉੱਤੇ, ਅਹ ਜਿਹਨੂੰ ਕਹਿੰਦੇ ਹੁੰਦੇ ਨੇ ਜ਼ੁਲਮ ਕਰਨ ਦੀ ਇੱਕ ਇੰਤਹਾ ਹੁੰਦੀ ਹੈ, ਉਹ ਕਰਦੇ ਨੇ। ਤੇ ਇਹਨਾਂ ਨੂੰ ਫਿਰ ਕੱਲ ਮੌਕੇ ਦੇ ਉੱਤੇ ਹੀ ਜਿਹੜਾ ਹੈਗਾ ਅੰਕੁਸ਼ ਚੋਪੜਾ ਨੂੰ ਗ੍ਰਿਫਤਾਰ ਕੀਤਾ ਤੇ ਜਿਹੜੇ ਪੀੜਤ ਪਰਿਵਾਰ ਹੈ ਨ- ਆਪਣੇ ਨਰਿੰਦਰ ਸਿੰਘ ਜੀ ਦਾ, ਉਹਨਾਂ ਨੂੰ ਜਿਹੜਾ ਮੌਕੇ ਦੇ ਉੱਤੇ ਇਨਸਾਫ ਦਿਲਵਾਇਆ ਗਿਆ।
ਇਹ ਸਰ, ਜਿਹੜੀ ਨਰਿੰਦਰ ਜੀ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ, ਇਕੱਲੀ ਇਸ ਵ- ਵਿਅਕਤੀ ਦੇ ਖਿਲਾਫ ਹੀ ਦਿੱਤੀ ਗਈ ਜਾਂ ਦੂਸਰਿਆਂ ਦੇ ਹੋਰ ਕੋਈ ਦੇ ਨਾਲ?
ਨਹੀਂ, ਸਾਡੇ ਕੋਲ ਤਾਂ ਉਹਨਾਂ ਨੇ ਇਸ ਵਿਅਕਤੀ ਦੇ ਖਿਲਾਫ ਹੀ ਦਿੱਤੀ ਸੀ।
ਤੇ ਇਹਨਾਂ ਦਾ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ, ਕੋਈ ਹੋਰ ਕੋਈ ਇਸ ਤਰ੍ਹਾਂ ਮੁਕੱਦਮਿਆਂ ਦੇ?
ਇਹਨਾਂ ਦੇ ਉੱਤੇ ਕੁਝ ਮੁਕੱਦਮੇ ਦਰਜ ਹੈਗੇ ਨੇ ਜੀ। ਅਹ ਤਿੰਨ ਮੁਕੱਦਮੇ ਇਹਨਾਂ ਦੇ ਉੱਤੇ ਦਰਜ ਨੇ। ਉਹਨਾਂ ਦੀ ਅਸੀਂ ਅਗਲੀ ਕੋਰਟ ਦੇ ਵਿੱਚੋਂ ਜਿਹੜੀ ਹੈ ਪ੍ਰੋਪਰ ਜਿਹੜਾ ਹੈਗਾ ਉਹ ਲੈ ਰਹੇ ਹਾਂ ਕਿ ਕੇਸਿਸ ਕਿਹੜੀ ਕਿਹੜੀ ਸਟੇਜ ਦੇ ਉੱਤੇ ਚੱਲ ਰਹੇ ਨੇ।
ਵੈਸੇ ਇਹ ਜਾਣਕਾਰੀ ਦੇ ਸਕਦੇ ਹੋ ਵੀ ਸਰ, ਵੀ ਕਿਹੜੇ ਕਿਹੜੀ ਧਾਰਾਵਾਂ 'ਚ ਕਿਹੜੇ ਕਿਹੜੇ?
ਇਹਨਾਂ ਦੇ ਉੱਤੇ ਦੋ ਮੁਕੱਦਮੇ ਆਰਮਸ ਐਕਟ ਦੇ ਹੈਗੇ ਨੇ, ਇੱਕ ਮੁਕੱਦਮਾ ਐਨਡੀਪੀਐਸ ਐਕਟ the, but ਉਹ ਅਸੀਂ ਅਜੇ ਕੋਰਟ ਤੋਂ ਸਾਰਾ ਜਿਹੜਾ ਹੈਗਾ ਵੈਰੀਫਾਈ ਕਰ ਰਹੇ ਹਾਂ ਕਿ ਕੇਸਿਸ ਦੀ ਕੀ ਸਟੇਜ ਦੇ ਉੱਤੇ ਚੱਲ ਰਹੇ ਹੈਗੇ।
ਆਰੋਪੀ ਦੀ ਏਜ ਕਿੰਨੀ ਕੁ ਹੈ ਜੀ?
ਇਹ ਨੌਜਵਾਨ ਮੁੰਡਾ ਹੀ ਹੈ ਜੀ, ਅਠਾਈ ਤੀਹ ਸਾਲ ਦੇ ਕਰੀਬ ਇਹਦੀ ਉਮਰ ਹੋਏਗੀ।
ਮੈਰਿਡ ਮੈਰਿਡ ਹੈ?
ਐਸ ਪਰ ਹਿਸ ਇੰਟਰੋਗੇਸ਼ਨ ਤਾਂ he is married.
ਤੇ ਸਰ, ਜਿਹੜੀ ਨਰਿੰਦਰ ਸਿੰਘ ਜੀ ਨੂੰ ਮਕਾਨ ਦੀ ਜਿਹੜੀ ਪੋਜੈਸ਼ਨ ਵਗੈਰਾ, ਉਹ ਉਹਨਾਂ ਨੂੰ ਵਾਪਸ ਦਿਲਵਾ ਦਿੱਤੀ ਹੈ ਜਾਂ ਕਿਸ ਤਰ੍ਹਾਂ ਜੀ?
ਉਹ ਹਾਂਜੀ, ਉਹਨਾਂ ਦੇ ਕੋਲ ਹੀ ਹੈ ਮਕਾਨ ਤਾਂ। ਇਹਨੇ ਉਹਨੂੰ ਧੱਕੇ ਨਾਲ ਬਾਹਰ ਕੱਢ ਕੇ ਤੇ ਲੋਕ ਲਾਏ ਸੀਗੇ। ਇਹਦਾ ਕਬਜ਼ਾ ਤੇ ਨਹੀਂ ਹੋ ਸਕਦਾ। ਇਹ ਹੈ ਕਿ ਅਸੀਂ ਅਹ, ਤੁਹਾਡੇ ਚੈਨਲਸ ਦੇ ਰਾਹੀਂ, ਪੱਤਰਕਾਰ ਬਰਾਦਰੀ ਦੇ ਰਾਹੀਂ ਅਸੀਂ ਇੱਕ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਲੈਂਡ ਗ੍ਰੈਬਰਸ ਨੇ, ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਅਗਰ ਕੋਈ ਵਿਅਕਤੀ ਕਿਸੇ ਨੂੰ ਕਿਸੇ ਦੀ ਜਾਇਦਾਦ ਤੋਂ ਬਿਨਾਂ ਕਿਸੇ ਕਾਰਨ ਦੇ, ਬਿਨਾਂ ਕਿਸੇ ਉਹਦੇ ਤਹੱਸਬ ਦੇ ਨਾਲ, ਜ਼ੋਰ ਜ਼ਬਰਦਸਤੀ ਦੇ ਨਾਲ ਆ ਕੇ, ਪੁਲਿਸ ਦਾ ਰੋਹਬ ਦਿਖਾ ਕੇ ਜਾਂ ਕੁਝ ਹੋਰ ਗਲਤ ਤਰੀਕੇ ਦੇ ਨਾਲ ਕਾਰਵਾਈ ਕਰਦਾ ਹੈ, ਤਾਂ ਉਹਦੇ ਬਾਰੇ ਸਾਡੇ ਕੋਲ ਰਿਪੋਰਟ ਕਰੋ। ਇਹੋ ਜਿਹੇ ਵਿਅਕਤੀਆਂ ਦੇ ਬਾਰੇ ਅਸੀਂ ਸਾਡੇ ਕਮਿਸ਼ਨਰ ਸਾਹਿਬ ਵੱਲੋਂ, ਸੀਨੀਅਰ ਅਧਿਕਾਰੀਆਂ ਵੱਲੋਂ ਬਹੁਤ ਸਖਤ ਹਦਾਇਤਾਂ ਨੇ ਕਿ ਇਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਇਹੋ ਜਿਹੇ ਕੰਮ ਦੇ ਵਿੱਚ ਇਹਨਾਂ ਨੂੰ ਮਤਲਬ ਬਖਸ਼ਿਆ ਨਹੀਂ ਜਾਣਾ ਚਾਹੀਦਾ ਔਰ ਇਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਠੀਕ ਹੈ।